ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਬਚਨ ਕਹੇ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ।
ਅਵਤਾਰ ਧਾਰਿਆ ਸੀ, ਇਹ ਪ੍ਰਗਟ ਹੋਏ ਸੀ। ਗੁਰੂ ਨਾਨਕ ਪਾਤਸ਼ਾਹ ਨੂੰ ਪਾਤਸ਼ਾਹ ਨੇ ਸਾਰੀਆਂ ਪਾਵਰਾਂ ਦਿੱਤੀਆਂ ਸੀ।
ਜਿੱਥੇ ਤੁਹਾਡੇ ਤਨ ਦੀ ਖੁਰਾਕ ਵਾਸਤੇ ਲੰਗਰ ਲਾਇਆ ਜਾਂਦਾ, ਲੰਗਰ ਛਕਣ ਤੋਂ ਉਪਰੰਤ ਦਰਬਾਰ ਦੇ ਵਿੱਚ ਆ ਕੇ ਤੁਸੀਂ ਕੀਰਤਨ ਵੀ ਸੁਣੋ, ਤੁਸੀਂ ਪਾਠ ਵੀ ਸੁਣੋ, ਤੁਸੀਂ ਗੁਰਬਾਣੀ ਵੀ ਸੁਣੋ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਸੁੰਦਰ ਸ਼ਹਿਰ ਕੈਲਗਰੀ ਦੇ ਦਸ਼ਮੇਸ਼ ਕਲਚਰ ਸੈਂਟਰ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਸਿੱਖ ਸੰਗਤਾਂ ਵੱਲੋਂ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਧੂਮ-ਧਾਮ ਨਾਲ ਮਨਾਇਆ ਗਿਆ। ਅਸੀਂ ਤੁਹਾਨੂੰ ਇਸ ਮੌਕੇ ਦੇ ਦਿਖਾਉਣੇ ਹਾਂ ਵੱਖ-ਵੱਖ ਸਟੈਪਸ ਤੇ ਸੰਗਤਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ। ਕਦੀ ਐ ਘੁਮਾਤੀ, ਕਦੀ ਐ ਘੁਮਾਤੀ, ਹੌਲੀ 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 ਹੌਲੀ। ਜਦੋਂ ਅੱਧਾ ਮਿੰਟ ਹੋ ਗਿਆ ਬੰਦ ਕਰ ਦਿਓ। ਇਸੇ ਤਰ੍ਹਾਂ ਹੀ ਉਤਰੇ। ਇੱਥੇ ਹੀ ਕੇਂਦਰ ਤੇ ਰੱਖਣੀ ਗੱਲ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਪਰਿਵਾਰ ਦੇ ਵਿੱਚੋਂ ਬਾਬਾ ਕਲਿਆਣ ਚੰਦ ਜੀ, ਜਿਨ੍ਹਾਂ ਨੂੰ ਆਪਾਂ ਬਾਬਾ ਕਾਲੂ ਮਹਿਤਾ ਜੀ ਕਹਿੰਦੇ ਨੇ, ਬਾਬਾ ਲਾਲ ਚੰਦ ਜੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਚਾਚਾ ਜੀ ਸਨ। ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਮਾਤਾ ਜੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਪ੍ਰਕਾਸ਼ ਦੀ ਸਾਰੇ ਰਾਏ ਭੋਏ ਦੀ ਤਲਵੰਡੀ ਦੇ ਅੰਦਰ ਇਹ ਗੱਲ ਫੈਲ ਜਾਣਾ ਕੀਤੀ। ਦੌਲਤਾਂ ਨੇ ਕਿਹਾ, ਇਹੋ ਜਿਹਾ ਬਾਲਕ ਮੈਂ ਕਦੇ ਦੇਖਿਆ ਨਹੀਂ ਜਿਸ ਬਾਲਕ ਦੇ ਪ੍ਰਕਾਸ਼ ਤੇ ਸਾਰਾ ਜਿਹੜਾ ਰੂਹ ਮੰਡਲ ਹੈ ਉਹਦੇ ਅੰਦਰ ਚਾਨਣ ਜਿਹੜਾ ਉਹ ਵਸ ਗਿਆ ਹੋਵੇ, ਸੰਸਾਰ ਦੇ ਲੋਕਾਂ ਦੇ ਅੰਦਰ ਅਗਿਆਨਤਾ ਖਤਮ ਹੋ ਗਈ ਹੋਵੇ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਉੱਥੇ ਗਿਆਨ ਦਾ ਪ੍ਰਕਾਸ਼ ਕਰਤਾ। ਧੰਨ ਸਰੂਪ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਬਚਪਨ ਦੀ ਆਰਬਲਾ ਜਿਵੇਂ ਜਿਵੇਂ ਵੱਧਦੀ ਹੈ ਨਾ, ਤਿਵੇਂ ਤਿਵੇਂ ਬਾਬਾ ਕਲਿਆਣ ਚੰਦ, ਬਾਬਾ ਮਹਿਤਾ ਕਾਲੂ ਜੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੂੰ ਪਾਂਧੇ ਦੇ ਕੋਲੇ ਵਿਦਿਆ ਪੜ੍ਹਾਉਣ ਵਾਸਤੇ ਲੈ ਕੇ ਗਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਉੱਥੇ ਪੱਟੀ ਉਚਾਰਨ ਕਰਕੇ ਉਸ ਨੂੰ ਹੈਰਾਨ ਕਰ ਦਿੱਤਾ। ਹੱਥ ਜੋੜ ਕੇ ਕਿਹਾ ਸੀਗਾ, ਬਾਬਾ ਮਹਿਤਾ ਕਾਲੂ ਜੀ, ਤੇਰੇ ਸੁਪੁੱਤਰ ਨਾਨਕ ਜੀ ਤਾਂ ਪਹਿਲਾਂ ਹੀ ਪੜ੍ਹੇ ਪੜ੍ਹਾਏ ਹਨ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਉੱਥੇ ਜਨੇਊ ਪਾਉਣ ਲੱਗੇ ਤੇ ਮਹਾਰਾਜ ਪਾਤਸ਼ਾਹ ਜੀ ਨੇ ਕਿਹਾ, ਇਹ ਜਨੇਊ ਅਸੀਂ ਨਹੀਂ ਪਾਉਣਾ, ਅਸੀਂ ਤਾਂ ਪਹਿਲਾਂ ਹੀ ਜਨੇਊ ਪਾਇਆ ਹੋਇਆ ਹੈ। ਜਿਵੇਂ ਬੱਚੀ ਨੇ ਬੜੇ ਪਿਆਰੇ ਸ਼ਬਦ ਉਚਾਰਨ ਕੀਤੇ ਸਨ ਨਾ, ਮਹਾਰਾਜ ਜੀ ਨੇ ਸ੍ਰੀ ਆਸਾ ਜੀ ਦੀ ਵਾਰ ਦੇ ਵਿੱਚੋਂ ਸ਼ਬਦ ਕਹੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹੈ ਤਾਂ ਪਾਂਡੇ ਘਰਤ, ਨਾ ਇਹੋ ਟੁੱਟੇ ਨਾ ਮਨ ਲੱਗੇ, ਨਾ ਇਹੋ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੈ ਪਾਏ। ਉਹ ਮਨੁੱਖ ਧੰਨ ਨੇ ਜਿਹੜੇ ਇਹੋ ਜਿਹਾ ਜਨੇਊ ਪਾ ਲੈਣ। ਜਨੇਊ ਕੀ ਜੀ? ਇੱਕ ਕੱਚੇ ਧਾਗੇ ਦੀ ਨਿਸ਼ਾਨੀ ਹੈ, ਜਿਹੜਾ ਹੈ ਉਹਦੀ ਮ੍ਰਿਤੂ ਹੋ ਜਾਂਦੀ, ਅਵਸ਼ ਜਾਣਾ ਹੈ, ਪਰ ਜਿਹੜਾ ਪ੍ਰਕਾਸ਼ ਹੁੰਦਾ ਹੈ ਉਹ ਕਦੇ ਸੰਸਾਰ ਤੋਂ ਜਾਂਦਾ ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਜਨਮ ਸ਼ਬਦ ਨਹੀਂ ਇੱਥੇ ਵਰਤਿਆ, ਭਾਈ ਸਾਹਿਬ ਜੀ ਨੇ ਪ੍ਰਗਟਿਆ ਸ਼ਬਦ ਵਰਤਿਆ, ਪ੍ਰਕਾਸ਼ ਹੋਣਾ। ਤੁਸੀਂ ਵਿਚਿੱਤਰ ਨਾਟਕ ਪੜ੍ਹੋ, ਵਿਚਿੱਤਰ ਨਾਟਕ ਦੇ ਅੰਦਰ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਆਪਣੇ ਸ਼ਬਦਾਂ ਨੂੰ ਕਲਮਬੰਦ ਕੀਤਾ ਹੈ। ਧੰਨ ਸਤਿਗੁਰੂ ਜੀ ਕਹਿੰਦੇ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਏ। ਅਸੀਂ ਪਟਨਾ ਸ਼ਹਿਰ ਦੇ ਵਿੱਚ ਆਪਣਾ ਪ੍ਰਕਾਸ਼ ਧਾਰਨ ਕੀਤਾ, ਪ੍ਰਕਾਸ਼ ਨਾਮ ਚਾਨਣ ਦਾ। ਜਦੋਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਨਾ, ਭਾਈ ਸਾਹਿਬ ਜੀ ਕਹਿੰਦੇ ਇੱਕ ਵਾਰ ਚਾਨਣ ਹੋ ਗਿਆ। ਹੁਣ ਚਾਨਣ ਕਾਹਦਾ ਹੋਇਆ? ਗਿਆਨ ਦਾ। ਜਦੋਂ ਗਿਆਨ ਦਾ ਚਾਨਣ ਹੋਇਆ, ਉੱਥੇ ਅਗਿਆਨਤਾ ਦਾ ਹਨੇਰਾ ਸੀਗਾ, ਅਗਿਆਨਤਾ ਦਾ ਹਨੇਰਾ ਖਤਮ ਹੋ ਗਿਆ। ਅਗਿਆਨਤਾ ਦੇ ਹਨੇਰੇ ਦੇ ਅੰਦਰ ਜਿਹੜੇ ਨੇ ਉਹ ਸਕੇ ਪਰਾਏ ਬਣੇ ਪਏ ਸਨ, ਖੂਨ ਸਫੈਦ ਹੋ ਚੁੱਕੇ ਸਨ ਤੇ ਇਹ ਅਗਿਆਨਤਾ ਦੇ ਹਨੇਰੇ ਦੇ ਅੰਦਰ ਵੱਢ ਟੁੱਕ ਚੱਲ ਰਹੀ ਸੀਗੀ। ਅਗਿਆਨਤਾ ਦੇ ਹਨੇਰੇ ਦੇ ਅੰਦਰ ਲੋਕ ਨਾਮ ਤੋਂ ਕੋਹਾਂ ਦੂਰ ਚਲੇ ਗਏ ਸਨ ਤੇ ਅਗਿਆਨਤਾ ਦੇ ਹਨੇਰੇ ਦੀ ਦਸ਼ਾ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਆਪ ਬਚਨ ਕਹਿ ਕੇ ਸੁਣਾਏ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨ ਦੇਉ ਕਰਤਾ ਜਮ ਕਰ ਮੁਗਲ ਚੜਾਇਆ, ਕੇਤੀ ਮਾਰ ਪਈ ਕੁਰਲਾਣੈ ਤੈ ਕੀ ਦਰਦ ਨਾ ਆਇਆ। ਖਾਲਸਾ ਜੀ, ਇਹ ਸਾਰੀ ਅਗਿਆਨਤਾ ਦੇ ਹਨੇਰੇ ਦੀ ਦਸ਼ਾ, ਇੰਨਾ ਕੁਝ ਉੱਥੇ ਹੋ ਰਿਹਾ ਸੀ। ਜਦੋਂ ਸਤਿਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ, ਇਹ ਸਭ ਕੁਝ ਹੀ ਖਤਮ ਹੋ ਗਿਆ। ਉੱਥੇ ਗਿਆਨ ਦਾ ਚਾਨਣ ਹੋ ਗਿਆ ਤੇ ਅਗਿਆਨਤਾ ਦਾ ਹਨੇਰਾ ਖਤਮ ਹੋ ਗਿਆ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ, ਜੇ ਬਗਦਾਦ ਦੀ ਧਰਤੀ ਤੇ ਜਿਹੜਾ ਦਸਤਗੀਰ ਪੀਰ ਸੀਗਾ ਉਹ ਚੌਦਾਂ ਤਬਕਾਂ ਨੂੰ ਮੰਨਦਾ ਸੀ ਤੇ ਉੱਥੇ ਜਾ ਕੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਬਚਨ ਕਹੇ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਸਕੇ ਵੇਦ ਕਹਿਣ ਇੱਕ ਵਾਰ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦਾ ਆਵਾਜ਼ਾ ਸੀ ਸਤ ਕਰਤਾਰ। ਜਦੋਂ ਬਗਦਾਦ ਦੀ ਧਰਤੀ ਤੇ ਸਤ ਕਰਤਾਰ ਗੂੰਜਿਆ ਖਾਲਸਾ ਜੀ, ਉੱਥੋਂ ਦੀ ਧਰਤੀ ਕੰਬ ਉੱਠੀ ਸੀਗੀ ਤੇ ਦਸਤਗੀਰ ਪੀਰ ਵੀ ਆਪਣੇ।
ਅੱਜ ਤੇਰੀ ਦੁਨੀਆ ਤੇ ਦਾਤਾ ਵਰਦੇ ਬੁਰਾ ਜਮਾਨਾ, ਅੱਜ ਤੇਰੀ ਦੁਨੀਆ ਤੇ ਦਾਤਾ ਵਰਦੇ ਬੁਰਾ ਜ਼ਮਾਨਾ, ਅੱਜ ਤੇਰੀ ਦੁਨੀਆ ਤੇ ਦਾਤਾ ਵਰਦੇ ਬੁਰਾ।
ਨਹੀਂ, ਲਾਈਵ ਨਹੀਂ।
ਪੁੱਤ ਬਣਨ ਵਪਾਰੀ ਚੱਲਿਆ, ਪਿਓ ਕਰਦਾ ਹੈ ਪਟਵਾਰਾ। ਪੁੱਤ ਬਣਨ ਵਪਾਰੀ ਚੱਲਿਆ, ਪਿਓ ਕਰਦਾ ਹੈ ਪਟਵਾਰਾ। ਉਹਦੇ ਬਣ ਅਨੋਖੇ ਦਿਲਬਰਾ, ਕੀ ਜਾਣੇ ਇਹ ਸੰਸਾਰਾ। ਉਹਦੇ ਬਣ ਅਨੋਖੇ ਦਿਲਬਰਾ, ਕੀ ਜਾਣੇ ਇਹ ਸੰਸਾਰਾ। ਉਹਦੇ ਬਣ ਅਨੋਖੇ ਦਿਲਬਰਾ, ਕੀ ਜਾਣੇ ਸੰਸਾਰਾ। ਉਹਦੇ ਬਣ ਅਨੋਖੇ ਦਿਲਬਰਾ, ਕੀ ਜਾਣੇ ਸੰਸਾਰਾ। ਕੀ ਜਾਣੇ ਸੰਸਾਰਾ, ਕੀ ਜਾਣੇ
ਚੂੜਕਾਣੇ ਮੰਡੀ ਪਹੁੰਚੇ ਆਪਣੇ ਸਾਥੀ ਬਾਲਾ ਸੰਧ ਨੂੰ ਨਾਲ ਲੈ ਕੇ ਗੁਰੂ ਨਾਨਕ ਮਹਾਰਾਜ। ਇਹ ਜਾ ਰਹੇ ਸੀ ਨਾ, ਰਿਸ਼ੀ ਮੁਨੀ ਤਪ ਕਰਦੇ ਜਾ ਰਹੇ ਸੀ, ਉਹਨਾਂ ਦੇ ਹੱਡ ਰਹਿ ਗਏ ਸੀ, ਮਾਸ ਸੁੱਕ ਗਏ। ਬਾਲਾ ਕਹਿੰਦੇ ਆ ਬੈਠੇ ਤਪ ਕਰਦੇ, ਇਹਨਾਂ ਵਾਸਤੇ ਆਪਾਂ ਲੰਗਰ ਲਾਉਣਾ ਹੈ। ਚੂੜਕਾਣੇ ਦੀ ਮੰਡੀ ਤੋਂ ਲਿਆ ਕੇ ਰਸਦ ਆਪਣੇ ਹੱਥੀਂ ਗੁਰੂ ਨਾਨਕ ਮਹਾਰਾਜ ਜੀ ਨੇ ਸੱਚ ਦਾ ਸੌਦਾ ਅੱਜ ਪਹਿਲੇ ਵਿੱਚ ਹੀ ਖਰਾ।
ਸਤਿ ਸ੍ਰੀ ਅਕਾਲ ਤੱਗੜ ਸਾਹਿਬ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ਼੍ਰੀ
Shivalik TV Channel ਤੇ ਤੱਗੜ ਸਾਹਿਬ ਤੁਹਾਡਾ ਸਵਾਗਤ ਹੈ।
ਹਾਂਜੀ, ਮੇਰੇ ਵੱਲੋਂ ਤੁਹਾਡੀ ਸਾਰੀ ਟੀਮ ਨੂੰ ਤੇ Shivalik TV Channel ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਗੁਰੂ ਨਾਨਕ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਤੁਹਾਡਾ ਅਪਰੀਸ਼ੀਏਟ ਕਰਦਾ ਹਾਂ, ਕਿਉਂਕਿ ਤੁਸੀਂ ਹਰ ਸਾਲ ਆਣ ਕੇ ਕਵਰੇਜ ਕਰਦੇ ਹੋ ਤੇ ਸਾਰਿਆਂ ਦੀ ਓਪੀਨੀਅਨ ਕੈਪਚਰ ਕਰਦੇ ਹੋ। ਹਾਂ।
ਅੱਜ ਤੱਗੜ ਸਾਹਿਬ ਇਸ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਮੌਕੇ ਤੇ ਤੁਸੀਂ ਇੱਥੇ ਕ- ਕਿਹੜੀ ਸੇਵਾ ਸੰਭਾਲੀ ਹੋਈ ਹੈ, ਕਿ- ਕਿਹੜੀ ਸੇਵਾ ਕਰ ਰਹੇ ਹੋ?
ਦੇਖੋ ਜੀ, red F M radio channel ਹੈ, ਜਿਹੜੇ ਕਿ ਜਦੋਂ ਵੀ ਕੋਈ ਰੇਡੀਓਥੋਨ ਹੁੰਦਾ ਹੈ ਤੇ ਉਹ ਆਣ ਕੇ ਕਰਦੇ ਆ, ਤੇ ਜਦ ਦੇ ਉਹ ਕਰ ਰਹੇ ਆ ਉਦੋਂ ਤੋਂ ਮੈਂ ਇਹਨਾਂ ਨਾਲ ਜੁੜਿਆ ਆ। ਮੈਂ ਐਸ ਵਾਲੰਟੀਅਰ ਅੱਜ ਰੇਡੀਓਥੋਨ ਫੂਡ ਬੈਂਕ ਦੇ ਲਈ ਇਹ ਡੋਨੇਸ਼ਨ ਆ ਰਹੀ ਹੈ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇਹ ਬਹੁਤ ਵਧੀਆ ਕਾਜ਼ ਲਈ ਹੈ, ਕਿਉਂਕਿ ਤੁਹਾਨੂੰ ਪਤਾ ਕਈ ਹਜ਼ਾਰਾਂ ਲੋਕ ਈਵਨ ਕੈਨੇਡਾ ਕੈਲਗਰੀ 'ਚ ਵੀ ਭੁੱਖੇ ਸੌਂ ਰਹੇ ਹਨ, ਕਿਉਂਕਿ ਇੱਥੇ ਮਹਿੰਗਾਈ ਇੰਨੀ ਹੋ ਗਈ ਹੈ, ਅਫੋਰਡੇਬਿਲਟੀ ਘੱਟ ਗਈ ਤੇ ਉਹ ਹੁਣ ਫੂਡ ਬੈਂਕ ਤੇ ਡਿਪੈਂਡੈਂਟ ਹੋ ਗਏ ਹਨ। ਤੇ ਮੈਂ ਇਹ ਕਹੂੰ ਜੀ, ਵੱਧ ਤੋਂ ਵੱਧ ਆਪਣੀ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਦਾਨ ਕਰੋ। ਜਿਸ ਤਰ੍ਹਾਂ ਕਿ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਹੈ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਇਹ ਵੰਡ ਕੇ ਤੁਸੀਂ ਛਕਣਾ ਹੈ। ਤੁਸੀਂ ਆਪਣੀ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਜੋ ਵੀ ਤਰਫੋਂ ਬਣਦਾ ਹੈ, ਸੇਵਾ ਕਰਨੀ ਹੈ, ਤੁਸੀਂ ਜ਼ਰੂਰ ਕਰੋ।
ਅੱਜ ਦੇ ਇਸ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਤੁਸੀਂ ਆਪਣੀ ਵੱਲੋਂ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਇਹ ਕਹੂੰਗਾ ਕਿ ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਤੇ ਚੱਲਣਾ ਚਾਹੀਦਾ ਹੈ ਕਿ ਉਹਨਾਂ ਨੇ ਜੋ ਦੁਨੀਆ ਨੂੰ ਦਿਖਾਇਆ ਹੈ, ਜੇ ਅਸੀਂ ਉਹਨਾਂ ਤੇ ਚੱਲਾਂਗੇ ਇਹ ਦੁਨੀਆ ਇੱਕ ਬਦਲ ਜਾਊਗੀ। ਪਰ ਅੱਜ ਕੱਲ੍ਹ ਪਾਪ ਵੀ ਤੇ ਠੱਗੀਆਂ ਵੀ ਤੇ ਗਰੀਬੀ ਵੀ ਇੰਨੀ ਵੱਧ ਗਈ ਹੈ ਕਿ ਕੋਈ ਬੰਦਾ ਬੰਦੇ ਨੂੰ ਦੇਖ ਕੇ ਰਾਜੀ ਨਹੀਂ। ਮੈਂ ਇਹੀ ਚਾਹੁੰਦਾ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਸਫਲਤਾ ਬਖਸ਼ੇ ਤੇ ਆਪੋ ਵਿੱਚ ਹੀ ਇਕੱਠੇ ਬਹਿਣ ਦਾ ਉਪਰਾਲਾ ਬਣਾਵੇ।
ਬਹੁਤ ਬਹੁਤ ਮਿਹਰਬਾਨੀ ਤੱਗੜ ਸਾਹਿਬ।
Thank you ਜੀ ਤਪੰਗ ਸਾਹਿਬ।
ਸਤਿ ਸ੍ਰੀ ਅਕਾਲ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਸਰ ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ ਜੀ, Shivalik T V Channel ਤੇ ਤੁਹਾਡਾ ਸਵਾਗਤ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ, Shivalik T V ਦਾ ਨਾਲ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੀ ਕਵਰੇਜ ਕਰ ਰਹੇ ਹੋ, ਸੰਗਤਾਂ ਦੇ ਵਿਚਾਰ ਲੈ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਜੀ।
ਇਹ ਅੱਜ ਦਾ ਖਾਲਸਾ ਜੀ ਜਿਹੜਾ ਪ੍ਰਕਾਸ਼ ਦਿਹਾੜਾ ਇੱਥੇ ਦਸ਼ਮੇਸ਼ ਕਲਚਰ ਸੈਂਟਰ ਗੁਰਦੁਆਰਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ, ਜਿਹੜੇ ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦਾ, ਉਹਦੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਪਾਤਸ਼ਾਹ ਜੀ। ਅੱਜ ਤੋਂ ਠੀਕ ਪੰਜ ਸੌ ਪਚਵੰਜਾ ਸਾਲ ਪਹਿਲਾਂ ਦਿਨ ਗੁਰੂ ਨਾਨਕ ਪਾਤਸ਼ਾਹ ਨੇ ਅਵਤਾਰ ਧਾਰਿਆ ਸੀ, ਇਹ ਪ੍ਰਗਟ ਹੋਏ ਸੀ। ਗੁਰੂ ਨਾਨਕ ਪਾਤਸ਼ਾਹ ਨੂੰ ਪਾਤਸ਼ਾਹ ਨੇ ਸਾਰੀਆਂ ਪਾਵਰਾਂ ਦਿੱਤੀਆਂ ਸੀ। ਇਹ ਪੂਰੀਆਂ ਪਾਵਰਾਂ ਸੀ ਇਹਨਾਂ ਕੋਲ, ਆਪ ਆਪ ਸਮਰੱਥ ਸੀ ਸਾਰੀਆਂ ਚੀਜ਼ਾਂ ਦੇ। ਇਹਨਾਂ ਨੇ ਫਿਰ ਸਾਨੂੰ ਮਾਰਗ ਦੱਸਿਆ, ਨਾ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕਿਰਤ ਕਿਹੜੀ ਅਸੀਂ ਕਰਨੀ ਆ? ਸੱਚੀ ਸੁੱਚੀ। ਸੱਚੀ ਸੁੱਚੀ ਕਿਰਤ ਉਹਨਾਂ ਸਭ ਤੋਂ ਉੱਤਮ ਆਪਣੀ ਕਿਰਸਾਨੀ ਨੂੰ ਕਿਹਾ। ਉਹ ਤੋਂ ਬਾਅਦ ਨਾਮ ਜਪੋ। ਨਾਮ ਕੀ ਆ?
ਨਾਮ ਪਾਤਸ਼ਾਹ ਨੇ ਦਿੱਤਾ ਵਾਹਿਗੁਰੂ, ਵਾਹਿਗੁਰੂ ਨੂੰ ਜਪੋ ਤੇ ਵੰਡ ਛਕੋ। ਜੋ ਵੀ ਨਾਮ ਅਸੀਂ ਕਿਰਤ ਜਿਹੜੀ ਕਰਦੇ ਉਹ ਵੀ ਵੰਡਣੀ ਆ ਤੇ ਨਾਮ ਵੀ ਵੰਡਣਾ ਹੈ। ਜਿਹੜੇ ਆਮ ਹੋਰ ਸੰਗਤਾਂ ਨੂੰ ਅੱਗੇ ਉਹਨਾਂ ਦਾ ਗਿਆਨ ਹੋਵੇ। ਅਸਲ ਨਾਮ ਕੀ ਹੈ? ਨਾਮ ਹੈ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਕੀ ਹੈ? ਸ਼ਬਦ ਹੈ। ਸ਼ਬਦ ਤੋਂ ਵਾਹਿਗੁਰੂ ਪੈਦਾ ਹੋਇਆ, ਨਾਮ ਤੋਂ ਹੀ ਵਾਹਿਗੁਰੂ ਵਾਹਿਗੁਰੂ ਪੈਦਾ ਹੋਇਆ ਜੀ। ਹੋਰ ਦੱਸੋ ਜੀ ਪਾਤਸ਼ਾਹ ਜੀ, ਕੀ ਦੱਸਣਾ ਚਾਹੁੰਦੇ ਹੋ ਤੁਸੀਂ?
ਤੁਹਾਨੂੰ ਖਾਲਸਾ ਜੀ, ਸਾਡੇ Shivalik T V Channel ਤੇ ਦੇਸ਼ਾਂ ਵਿਦੇਸ਼ਾਂ 'ਚ ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ।
ਠੀਕ ਹੈ ਜੀ।
ਤੁਸੀਂ ਆਪਣੀ ਵੱਲੋਂ ਆਮ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਆਮ ਆਵਾਮ ਨੂੰ?
ਮੈਂ ਆਮ ਜੋ ਹਾਲਾਤ ਚੱਲ ਰਹੇ ਨੇ ਅੱਜ ਦੁਨੀਆ ਦੇ, ਹਰ ਇੱਕ ਤੇ ਈਰਖਾ ਇੰਨੀ ਹੋ ਗਈ ਹੈ, ਇੱਕ ਦੂਜੇ ਨੂੰ ਵੇਖ ਕੇ ਈਰਖਾ ਹੀ ਕਰੀ ਜਾਂਦੇ ਆ, ਕਿਸੇ ਨੂੰ ਵੇਖ ਕੇ ਸਿਖਾਉਂਦੇ ਨਹੀਂ ਆ। ਇਸ ਪਿਆਰ ਕਰਨਾ ਹੈ, ਪਿਆਰ ਦੇ ਨਾਲ ਹੀ ਅੱਗੇ ਜਿਹੜਾ ਸਾਰਾ ਸੰਦੇਸ਼ ਜਾਂਦਾ ਹੈ। ਗੁਰੂ ਨਾਨਕ ਨੇ ਪਿਆਰ ਹੀ ਕੀਤਾ ਸਾਰਿਆਂ ਨੂੰ, ਚਾਹੇ ਕੋਈ ਹੋਏ, ਹਿੰਦੂ ਹੋਏ, ਸਿੱਖ ਹੋਏ, ਮੁਸਲਮਾਨ ਹੋਏ, ਕਿਸੇ ਨਾਲ ਵਿਤਕਰਾ ਨਹੀਂ ਕੀਤਾ ਪਾਤਸ਼ਾਹ ਨੇ। ਉਹਨੇ ਸੰਦੇਸ਼ ਚੌਂ ਵਰਨਾਂ ਨੂੰ ਦਿੱਤਾ, ਸਾਂਝਾ ਦਿੱਤਾ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ।